ਤੀਹ ਨਵੰਬਰ ਨੂੰ Ethiopia ਵਿੱਚ ਇੱਕ ਭਿਆਨਕ ਵੋਲਕੈਨਿਕ ਐਕਸਪਲੋਜ਼ਨ, ਲਗਭਗ ਬਾਰਾਂ ਹਜ਼ਾਰ ਸਾਲ ਦੇ ਰਿਕਾਰਡਡ ਹਿਸਟਰੀ ਵਿੱਚ ਪਹਿਲੀ ਵਾਰ ਇਹ ਹਾਈਨੈਕ ਹੋਬੀ ਨਾਮ ਦਾ ਜਵਾਲਾਮੁਖੀ ਫਟ ਗਿਆ। ਇਹ ਧਮਾਕਾ ਇੰਨੀ ਤੇਜ਼ੀ ਨਾਲ, ਇੰਨੇ ਅਚਾਨਕ ਨਾਲ ਹੋਇਆ ਕਿ ਕਿਲੋਮੀਟਰ ਦੂਰ ਖੜ੍ਹੇ ਲੋਕਾਂ ਨੇ ਕਿਹਾ ਕਿ ਉਹਨਾਂ ਨੂੰ ਐਵੇਂ ਲੱਗਾ ਕਿ ਕੋਈ ਬੰਬ ਫਟ ਗਿਆ। ਇਹਦੇ ਕਰੀਬ ਪੰਜਾਹ ਹਜ਼ਾਰ ਫਿੱਟ ਉੱਚਾ ਐਸ਼ ਕਲਾਊਡ ਨਿਕਲਾ। ਇਹ ਇਹ ਰਾਖ ਦਾ ਬਾਦਲ ਇੰਨਾ ਵੱਡਾ ਸੀ ਕਿ ਬੜੀ ਹੀ ਆਸਾਨੀ ਨਾਲ ਸਪੇਸ ਤੋਂ ਵੇਖ ਰਿਹਾ ਸੀ। ਨਕਸ਼ੇ ਵਿੱਚ ਵੇਖੋ, ਹਵਾ ਦੇ ਜ਼ਰੀਏ ਇਹ ਰਾਖ ਦਾ ਬਾਦਲ ਪਹਿਲਾਂ ਓਮਾਨ ਅਤੇ ਯਮਨ ਦੇ ਦੇਸ਼ ਵਿੱਚ ਗਿਆ ਅਤੇ ਫਿਰ ਹੌਲੇ ਹੌਲੇ ਪਾਕਿਸਤਾਨ ਅਤੇ ਇੰਡੀਆ ਵਿੱਚ ਆਇਆ। ਇਹਦੀ ਵਜ੍ਹਾ ਨਾਲ ਦਿੱਲੀ ਵਿੱਚ ਕਈ ਫਲਾਈਟਸ ਵੀ ਕੈਂਸਲ ਕਰ ਦਿੱਤੀਆਂ, ਕਿਉਂਕਿ ਬਾਦਲਾਂ ਦੇ ਆਸ-ਪਾਸ ਫਲਾਈਟ ਆਪਰੇਟ ਕਰਨਾ ਬਹੁਤ ਹੀ ਰਿਸਕੀ ਹੁੰਦਾ ਹੈ। ਇਹਨਾਂ ਐਸ਼ ਕਲਾਊਡ ਵਿੱਚ ਬਹੁਤ ਛੋਟੇ ਛੋਟੇ ਪੱਥਰ ਅਤੇ ਕਾਂਚ ਦੇ ਪਾਰਟੀਕਲਸ ਅਤੇ ਕ੍ਰਿਸਟਲ ਹੁੰਦੇ ਨੇ। ਜੇਕਰ ਇਹ ਕਿਸੇ ਵੀ ਹਵਾਈ ਜਹਾਜ਼ ਦੇ ਇੰਜਣ ਦੇ ਵਿੱਚ ਲੱਗ ਜਾਵੇ ਤਾਂ ਬੜੀ ਹੀ ਆਸਾਨੀ ਨਾਲ ਉਹਦੇ ਇੰਜਣ ਨੂੰ ਬੰਦ ਕਰ ਸਕਦੇ ਨੇ। ਉੱਤੋਂ ਐਰੋਪਲੇਨ ਦੇ ਸ਼ੀਸ਼ਿਆਂ 'ਤੇ ਇਹ ਛੋਟੇ ਜਿਹੇ ਰੇਜ਼ਰ ਬਲੇਡ ਦੀ ਤਰ੍ਹਾਂ ਕੰਮ ਕਰਦੇ ਨੇ ਅਤੇ ਉਹਦੀਆਂ ਵਿੰਡੋ 'ਤੇ ਇਹ ਆ ਗਏ ਤਾਂ ਸੈਂਡ ਪੇਪਰ ਵਿੱਚ ਉਹਨਾਂ ਨੂੰ ਘਿਸਣ ਦਾ ਕੰਮ ਕਰਦੇ, ਇੰਨਾ ਸਕਰੈਚ ਕਰ ਦੇਣਗੇ ਸ਼ੀਸ਼ੇ ਨੂੰ ਕਿ ਪਾਇਲਟ ਨੂੰ ਕੁਛ ਅੱਗੇ ਦਿਸਣਾ ਹੀ ਨਹੀਂ ਸੀ। ਇਸ ਲਈ ਇੰਡੀਆ ਅਤੇ ਮਿਡਲ ਈਸਟ ਵਿੱਚ ਕਈ ਸਾਰੀਆਂ ਫਲਾਈਟਸ ਨੂੰ ਕੈਂਸਲ ਕਰ ਦਿੱਤਾ ਅਤੇ ਹੁਣ ਇਹ ਐਸ਼ ਕਲਾਊਡ ਹੌਲੇ ਹੌਲੇ ਵ ਵੱਧ ਰਿਹਾ ਹੈ ਚਾਈਨਾ ਅਤੇ ਮਿਆਂਮਾਰ ਦੇ ਪਾਸੇ। ਇਹ ਵੋਲਕੈਨਿਕ ਇਰਪਸ਼ਨ ਆਪਣੇ ਆਪ ਵਿੱਚ ਇੰਨਾ ਪਾਵਰਫੁਲ ਹੈ ਕਿ ਇਹਦੇ ਧਮਾਕੇ ਦੀ ਆਵਾਜ਼ ਇੱਕ ਸੌ ਨੱਬੇ ਕਿਲੋਮੀਟਰ ਦੂਰ ਦੇਸ਼ੋਂ ਦੇ ਸ਼ਹਿਰਾਂ ਵਿੱਚ ਸੁਣਾਈ ਦੇ ਰਹੀ ਸੀ ਅਤੇ ਕੋਲ ਦੇ ਪੜੋਸੀ ਤੇਲ ਜਮੋਟੀ ਤੱਕ ਕੰਬਦੇ ਝਟਕੇ ਮਹਿਸੂਸ ਕੀਤੇ ਗਏ। ਕਰੀਬ ਅਠਾਈ ਕਿਲੋਮੀਟਰ ਦੂਰ Ethiopia ਕੇ ਅਫਦੇਰਾ ਰੀਜਨ ਵਿੱਚ ਕਈ ਸਾਰੇ ਪਿੰਡ ਰਾਖ ਹੋ ਗਏ, ਪਰ ਚੰਗੀ ਖਬਰ ਇਹ ਸੀ ਕਿ ਇੱਕ ਵੀ ਇਨਸਾਨ ਦੀ ਜਾਨ ਨਹੀਂ ਗਈ। ਇਹੋ ਜਿਹਾ ਇਸ ਲਈ ਕਿ ਵੋਲਕੈਨਿਕ ਜਿੱਥੇ ਮੈਂ ਮੌਜੂਦ ਹੈ, ਉਹ ਇੱਕ ਬਹੁਤ ਹੀ ਉਹ ਬਹੁਤ ਹੀ ਰਿਟਰਨ ਜਗ੍ਹਾ ਹੈ। ਉੱਥੇ ਆਸ-ਪਾਸ ਕੋਈ ਲੋਕ ਨਹੀਂ ਰਹਿੰਦੇ। ਇਨਫੈਕਟ ਇਸ ਏਰੀਆ ਨੂੰ ਦੁਨੀਆ ਦੀ ਹੋਟੈਸਟ ਪਲੇਸ ਮੰਨਿਆ ਜਾਂਦਾ ਹੈ। ਇਹਦਾ ਨਾਮ ਹੈ ਦਾਨਾਕਿਲ ਡਿਪਰੈਸ਼ਨ। ਇਹ ਪੂਰਾ ਏਰੀਆ ਸੀ ਲੈਵਲ ਦੇ ਥੱਲੇ ਆਉਂਦਾ ਹੈ। ਇੱਥੇ ਉਹਦਾ ਤਾਪਮਾਨ ਅਕਸਰ ਪੰਜਾਹ ਦੇ ਪਚਵੰਜਾ ਦੇ ਕਰੀਬ ਲੰਘ ਜਾਂਦਾ ਹੈ। ਬਾਰਿਸ਼ ਲਗਭਗ ਇੱਥੇ ਨਾ ਬਰਾਬਰ ਹੁੰਦੀ ਹੈ ਅਤੇ ਇਹ ਜੀਓਲੋਜਿਸਟ ਟੂਰਿਸਟ ਦੇ ਲਈ ਹੈ। ਬਹੁਤ ਹੀ ਦਿਲਚਸਪ ਏਰੀਆ ਹੈ। ਜੀਓਲੋਜਿਸਟ ਦੇ ਲਈ ਇਸ ਇੰਟਰਸਟਿੰਗ ਇਸ ਲਈ ਹੈ ਕਿਉਂਕਿ ਇਹ ਬਹੁਤ ਹੀ ਜੀਓਲੋਜੀਕਲੀ ਐਕਟਿਵ ਰੀਜਨ ਹੈ। ਬਹੁਤ ਸਾਰੇ ਜਵਾਲਾਮੁਖੀ ਇੱਥੇ ਮੌਜੂਦ ਨੇ ਅਤੇ ਟੂਰਿਸਟ ਲਈ ਇਹ ਇੰਟਰਸਟਿੰਗ ਇਸ ਲਈ ਹੈ ਕਿਉਂਕਿ ਇੱਥੇ ਬਹੁਤ ਸਾਰੇ ਕਲਰਫੁਲ ਅਤੇ ਅਨੋਖੇ ਸੀਨਰੀਜ਼ ਵੇਖਣ ਨੂੰ ਮਿਲਦੀਆਂ ਨੇ। ਇਹ ਵੇਖੋ ਜ਼ਰਾ, ਵੇਖ ਕਰ ਐਵੇਂ ਲੱਗਦਾ ਹੈ ਕਿ ਇਹ ਧਰਤੀ ਤੇ ਵੀ ਹੈਗਾ ਹੈ ਇਹੋ ਜਿਹਾ ਨਜ਼ਾਰਾ। ਬਹੁਤ ਹੀ ਕਮਾਲ ਦੇ ਯੈਲੋਇਸ਼ ਬਲੂਇਸ਼ ਕਲਰ ਵੇਖਣ ਨੂੰ ਮਿਲਦੇ ਨੇ ਇੱਥੋਂ ਦੇ ਹੋ ਰਹੇ ਕੈਮੀਕਲ ਰਿਐਕਸ਼ਨ ਦੀ ਵਜ੍ਹਾ ਨਾਲ। ਪਰ ਇੱਥੋਂ ਇੱਕ ਸਵਾਲ ਇਹ ਬਣਦਾ ਕਿ ਇਹੋ ਜਿਹਾ ਅਕਸਰ ਕੀ ਹੋਇਆ ਕਿ ਇੰਨੇ ਸਾਲਾਂ ਬਾਅਦ ਇਹ ਜਵਾਲਾਮੁਖੀ ਇੱਕਦਮ ਫਟ ਗਿਆ? ਇਹਦੇ ਪਿੱਛੇ ਹੈਗੀ ਆ ਇੱਕ ਬਹੁਤ ਛੋਟੀ ਕਹਾਣੀ, ਅਫਰੀਕਨ ਕੰਟੀਨੈਂਟ ਦੋ ਹਿੱਸਿਆਂ ਦੇ ਟੁੱਟਣ ਵਿੱਚ। ਇਹ ਵੋਲਕੈਨਿਕ ਜਿੱਥੇ ਮੌਜੂਦ ਨੇ, ਉੱਥੇ ਟੈਕਟੋਨਿਕ ਪਲੇਟ ਸ਼ਿਫਟ ਹੋ ਰਹੀਆਂ ਨੇ ਤੇ Africa ਦੇ ਕੰਟੀਨੈਂਟ ਟੁੱਟ ਕੇ ਦੋ ਹਿੱਸਿਆਂ ਵਿੱਚ ਹੌਲੇ ਹੌਲੇ ਵੰਡ ਰਿਹਾ ਹੈ। ਅਸਲ ਵਿੱਚ ਕਈ ਮਿਲੀਅਨਸ ਆਫ ਇਅਰਸ ਤੋਂ ਪਹਿਲਾਂ ਸਾਰੇ ਕੰਟੀਨੈਂਟ ਇੱਕ ਹੁੰਦੇ ਸੀ। ਇਹਨਾਂ ਨੂੰ ਪੈਂਜੀਆ ਕਿਹਾ ਜਾਂਦਾ ਸੀ। ਇਹ ਪੈਂਜੀਆ ਦਾ ਸੁਪਰ ਕੰਟੀਨੈਂਟ ਹੌਲੇ ਹੌਲੇ ਟਾਈਮ ਦੇ ਨਾਲ ਨਾਲ ਅਲੱਗ-ਅਲੱਗ ਟੁਕੜਿਆਂ ਵਿੱਚ ਵੰਡਿਆ ਗਿਆ ਤੇ ਉੱਥੋਂ ਸਾਡੇ ਅੱਜ ਦੇ ਕੰਟੀਨੈਂਟ ਬਣੇ। ਇਹ ਸੀ ਸਾਡੀ ਅੱਜ ਦੀ ਇਨਫੋਰਮੇਸ਼ਨ। ਸਤਿ ਸ਼੍ਰੀ ਅਕਾਲ ਜੀ।